ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। Indian national Congress ਜਿੰਦਾਬਾਦ।
ਕੋਈ ਨਾਲ, ਕੋਈ ਨਾਲ।
ਸੀਨੀਅਰ ਸਿਟੀਜ਼ਨ ਪਰ ਹੈ।
ਬਿਲਕੁਲ ਬਿਲਕੁਲ।
ਹੋਰ ਵੀ ਸਾਰਿਆਂ ਤੋਂ ਜ਼ਿਆਦਾ ਮੁੰਡਿਆਂ ਕੁੰਡਿਆਂ ਤੋਂ ਸਾਰਿਆਂ ਤੋਂ ਜ਼ਿਆਦਾ।
ਇਹ ਹੁਣੇ ਬਾਈ ਇਲੈਕਸ਼ਨ।
ਹਾਸੇ ਖੇਡੇ ਚੱਲਣਗੇ, ਹਾਸੇ ਹਾਸੇ ਖੇਡੇ ਚੱਲਣਗੇ।
ਇਹ ਬਣੀ।
ਇਹ ਤਾਂ ਪਹਿਲਾਂ ਤੋਂ ਯਾਦ
ਕੋਈ ਨਾਲ, ਕੋਈ ਨਾਲ।
ਸੀਨੀਅਰ ਸਿਟੀਜ਼ਨ ਪਰ ਹੈ।
ਹੋਰ ਵੀ ਸਾਰਿਆਂ ਤੋਂ ਜ਼ਿਆਦਾ ਮੁੰਡਿਆਂ ਕੁੰਡਿਆਂ ਤੋਂ ਸਾਰਿਆਂ ਤੋਂ ਜ਼ਿਆਦਾ।
ਇਹ ਹੁਣੇ ਬਾਈ ਇਲੈਕਸ਼ਨ।
ਸਤਿਕਾਰਯੋਗ ਨੌਜਵਾਨ ਆਗੂ ਸਰਦਾਰ ਭੁਪਿੰਦਰ ਸਿੰਘ ਜੀ, ਸਾਬਕਾ ਸਰਪੰਚ ਰਾਪੁਰ, ਜਿਨ੍ਹਾਂ ਨੇ ਕਾਫੀ ਸਮਾਂ ਅਕਾਲੀ ਦਲ 'ਚ ਕੰਮ ਕੀਤਾ ਹੈ ਤੇ ਅੱਜ ਉਹ ਸਾਡੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸਹਿਯੋਗੀਆਂ ਵੱਲੋਂ, ਸਾਰੇ ਯੂਥ ਦੇ ਮੁੰਡਿਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਨੌਜਵਾਨ ਆਗੂ ਜੋ ਕਿ ਜਿਹਨੇ ਬਹੁਤ ਤਨਦੇਹੀ ਨਾਲ ਪਾਰਟੀ 'ਚ ਕੰਮ ਕੀਤਾ ਸੀ, ਅੱਜ ਸਾਡੀ ਪਾਰਟੀ ਦੀ ਮਜ਼ਬੂਤੀ ਵਾਸਤੇ ਆ ਕੇ ਉਹ ਅੱਛੇ ਤਰੀਕੇ ਦੇ ਨਾਲ ਚੰਗੀ ਮਜ਼ਬੂਤੀ ਵਾਸਤੇ ਕੰਮ ਕਰਨਗੇ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਂਗਰਸ ਪਾਰਟੀ ਦੇ ਵਿੱਚ ਟਾਂਡੇ ਹਲਕੇ ਤੋਂ ਸਰਦਾਰ ਸੰਗਤ ਸਿੰਘ ਗਿਲਜੀਆਂ ਦੇ ਹਾਜ਼ਰੀ ਦੇ ਵਿੱਚ ਮੈਂ ਇਹਨਾਂ ਦੇ ਪਰਿਵਾਰ ਦੇ ਵਿੱਚ ਹਾਜ਼ਰ ਹੋਇਆ ਹਾਂ। ਤਨਦੇਹੀ ਦੇ ਨਾਲ, ਪੂਰੇ ਜ਼ੋਰ ਦੇ ਨਾਲ ਕੰਮ ਕਰਾਂਗੇ। ਕੱਲ ਸ਼ਾਮਲ ਹੀ ਨਹੀਂ ਹੋਵਾਂਗੇ, ਕੰਮ ਵੀ ਕਰਕੇ ਦੇਵਾਂਗੇ।
ਬੋਲੇ ਸੋ ਨਿਹਾਲ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਜੀ, ਸਾਬਕਾ ਸਰਪੰਚ ਰਾਏਪੁਰ, ਜੋ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਹੈ, ਉਹ ਬਹੁਤ ਵਧੀਆ ਹੋਵੇਗਾ, ਕਿਉਂਕਿ ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਹੈ ਜਿਹੜੇ ਚੰਗੇ ਤਨਦੇਹੀ ਨਾਲ ਕੰਮ ਕਰਨ, ਇਮਾਨਦਾਰ ਹੋਣ। ਇਹੋ ਜਿਹੇ ਬੰਦਿਆਂ ਦੀ ਸਾਨੂੰ ਬਹੁਤ ਬਹੁਤ ਜ਼ਰੂਰਤ ਹੈ। ਅਸੀਂ ਆਪਣੇ ਵੱਲੋਂ, ਮੈਂ ਆਪਣੀ ਪਾਰਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਪਾਰਟੀ ਸਰਦਾਰ ਸੰਗਤ ਸਿੰਘ ਦੀ ਗਿਲਜੀਆਂ ਦੀਆਂ ਚੰਗੀਆਂ ਨੀਤੀਆਂ ਕਰਕੇ ਪਾਰਟੀ ਨੂੰ ਜੁਆਇਨ ਕੀਤਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।